ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਹਰਪਾਲ ਸਿੰਘ।
ਇਹ ਕਿਹੜਾ ਪਿੰਡ ਹੈ?
ਪਿੰਡ ਕੋਟ ਮੌਲਵੀ, ਜ਼ਿਲ੍ਹਾ ਗੁਰਦਾਸਪੁਰ ਦਾ, ਡੇਰਾ ਬਾਬਾ ਨਾਨਕ ਹਲਕਾ।
ਅੱਛਾ, ਆ ਜਿਹੜੀ ਤੁਹਾਡੇ ਪਿੰਡ ਅੱਜ ਅੱਗ ਲੱਗੀ, ਕਿਸ ਤਰ੍ਹਾਂ ਲੱਗੀ?
ਅੱਗ ਦਾ ਪਤਾ ਨਹੀਂ ਲੱਗਾ, ਕੁਦਰਤੀ ਪਿੱਛੋਂ ਅੱਗ ਆਈ, ਕਿਤੇ ਪਤਾ ਹੀ ਨਹੀਂ ਲੱਗਾ ਅੱਗ ਦਾ। ਸਾਰੀ ਦੁਨੀਆ ਹੀ ਦੋ ਤਿੰਨਾਂ ਪਿੰਡਾਂ ਦੇ ਲੋਕਾਂ ਨੇ ਆਣ ਕੇ ਬੁਝਾਇਆ ਤੇ ਕੁਝ ਕਣਕਾਂ ਵਿੱਚ ਸੜ ਚੁੱਕੀਆਂ ਨੇ, ਕੋਈ ਨਾੜ ਲੋਕਾਂ ਦੇ ਸੜ ਗਏ ਆ। ਨੁਕਸਾਨ ਤੇ ਬਹੁਤ ਜ਼ਿਆਦਾ ਹੋਇਆ, ਪਰ ਦੁਨੀਆ ਦਾ ਧੰਨਵਾਦ ਆ, ਦੂਜੇ ਦੂੰ ਦੂੰ ਚੌਂ ਚੌਂ ਪਿੰਡਾਂ ਚੋਂ ਦੁਨੀਆ ਆ ਗਈ ਹੈ ਹਜ਼ਾਰਾਂ ਨਾਲ ਹੀ ਇੱਥੇ ਤੇ ਅੱਗ ਤੇ ਕਾਬੂ ਪਾਇਆ। ਕਿਸੇ ਨੇ ਰੀਪਰ ਪਾਏ ਵੀ ਟਰੈਕਟਰ ਲੈ ਕੇ ਆ ਗਿਆ, ਕਿਸੇ ਨੇ ਕੋਈ ਹੱਦ ਬੰਨਾ ਰਿਹਾ ਹੀ ਨਹੀਂ। ਘੱਟ ਤੋਂ ਘੱਟ ਪੰਜਾਹ ਟਰੈਕਟਰ ਹੀ ਪੈਲੀ ਵਾਹੁਣ ਵਾਲੇ ਲੱਗੇ ਹੋਣੇ ਨੇ।
ਅੱਛਾ, ਕਿੰਨੀ ਕੁ ਕਿ- ਕਿੱਲੇ ਜ਼ਮੀਨ ਸੜ ਗਈ ਹੈਗੀ?
ਜ਼ਮੀਨ ਸੜੀ ਦਾ ਕੋਈ ਅੰਦਾਜ਼ਾ ਨਹੀਂ ਹੈਗਾ, ਪਰ ਕਣਕ ਵੀ ਵਾਹਵਾ ਸੜ ਚੁੱਕੀ ਹੈ, ਨਾੜ ਵੀ ਵਾਹਵਾ ਸੜਿਆ, ਪਰ ਅੰਦਾਜ਼ਾ ਨਹੀਂ ਹੈਗਾ। ਵੇਖਿਆ ਜਾਏਗਾ, ਪੁੱਛਿਆ ਜਾਏਗਾ ਪਿੰਡ 'ਚ ਵੀ ਕਿਹਦੀ ਕਿਹਦੀ ਸੜੀ ਹੈ, ਪਰ ਜ਼ਿਆਦਾ ਸੜ ਚੁੱਕੀ ਹੈ ਕਣਕ। ਦਿਖਣ ਡਈ ਕਣਕ ਸਾਹਮਣੇ, ਤੁਸੀਂ ਵੇਖੋ ਕੈਮਰਾ ਮਾਰ ਕੇ ਸਾਹਮਣੇ ਦਿਖਣ ਡਈ ਕਾਫੀ ਕਣਕ ਸੜੀ।
ਦੂਰ ਦੂਰ ਤੱਕ ਵੇਖੋ ਹੁਣ ਸਵਾਹ ਹੀ ਸਵਾਹ।
ਠੀਕ ਹੈ। ਹਾਂਜੀ, ਕੀ ਨਾਮ ਭਾਜੀ ਤੁਹਾਡਾ?
ਗੁਰਪਿੰਦਰ ਸਿੰਘ।
ਕਿਹੜਾ ਪਿੰਡ ਹੈ?
ਕੋਟ ਮੌਲਵੀ।
ਇਹ ਅੱਗ ਜਿਹੜੀ ਲੱਗੀ ਹੈ, ਕਿੱਦਾਂ ਲੱਗੀ ਹੈ?
ਇਹ ਅੱਗ ਯਾਰ ਉਹ ਪਿੱਛੋਂ ਹੀ ਡੇਰਿਆਂ ਜਿਹਾ ਲਵਾਈ ਹੈ।
ਅੱਛਾ, ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਕਾਫੀ ਹੋਇਆ, ਤੁਹਾਡੇ ਸਾਹਮਣੇ ਹੀ ਵੇਖੋ, ਦੂਰ ਦੂਰ ਤੱਕ ਅਜੇ ਵੀ ਧੂੰਆਂ ਡਿਆ ਨਹੀਂ।
ਤੇ ਆਹ ਜਿਹੜੀ ਫਾਇਰ ਵਾਲੀ ਗੱਡੀ ਕਿੰਨੇ ਚਿਰਾਂ ਬਾਅਦ ਆਈ?
ਇਹਦੇ ਲਗਭਗ ਘੰਟਾ ਇੱਕ ਲੇਟ ਆਈ, ਉਹਨਾਂ ਚਿਰ ਨੂੰ ਸਵਾਹ ਹੋ ਗਿਆ ਸਾਰਾ ਕੁਝ।
ਅੱਛਾ, ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਤੁਹਾਡੇ ਸਾਹਮਣੇ ਕਾਫੀ ਹੋ ਗਿਆ।
ਠੀਕ।